ਕਹਿੰਦੇ ਗੁਰਲਾਲ, ਪਰ ਮੌੜਾਂ ਵਾਲਾ ਨਿੰਮਾ ਨੰਬਰ ਆਪਣੀ ਟੀਮ ਲਈ ਜੋੜਦਾ ਹੋਇਆ। ਦਿਉਣ ਵਾਲੇ ਪੀਤੇ।
ਜੁੜ ਜਾਓ ਬਾਈ, ਹੁਣ ਪੈਣਗੇ ਪੜਾਕੇ ਫਾਈਨਲ 'ਚ।
ਦਿਉਣ ਵਾਲਾ, ਪੀਤਾ ਦਿਉਣ ਵਾਲਾ। ਲੈ ਵੀ ਜੈਮਲ ਸਿੰਘ ਵਾਲੀਆ, ਆਹ ਮੁੰਡਾ ਕਿਸੇ ਮੈਚ ਦੇ ਵਿੱਚ ਫੜਿਆ ਨਹੀਂ ਗਿਆ। ਹਾਲੇ ਤੱਕ ਦਿਉਣ ਵਾਲੇ ਨੂੰ ਕੋਈ ਜੱਫਾ ਨਹੀਂ ਲੱਗਾ। ਅਗਲੀ ਦੇ ਟੂਰਨਾਮੈਂਟ ਦੇ ਵਿੱਚ ਕੋਈ ਜੱਫਾ ਨਹੀਂ ਲੱਗਾ।
ਉਹ ਭੱਜਿਆ ਆ ਬਾਈ।
ਕਿਰਪਾ ਕਰਕੇ ਸਟੇਜ ਤੇ ਸਾਈਡ ਤੇ ਹੋ ਜਾਓ ਬਾਈ ਜੀ, ਵਾਰ-ਵਾਰ ਬੇਨਤੀ
ਕਰਦੇ ਹਾਂ। ਮਾਰ ਕੇ ਗੋਪਾਲ, ਹੁਣ ਬਹਿ ਜਾਓ, ਸਾਊਂਡ ਵਾਲੇ ਥੋੜ੍ਹੀ ਆਵਾਜ਼ ਖੋਲ੍ਹ ਦੇ। ਲਓ ਇੱਕ ਪਾਸੇ ਅੰਮ੍ਰਿਤ ਲਾਠਿਆਣਾ, ਇਹ ਕਹਿੰਦੇ ਮੌੜਾਂ ਵਾਲਾ ਮਾਣਾ ਕਬੱਡੀ ਪਾ ਰਿਹਾ, ਪਰ ਦੂਜੇ ਡਬਲ ਟੱਚ ਦੇ ਨਾਲ ਮਾਣਾ ਮੌੜਾਂ ਦੀ ਟੀਮ ਲਈ ਨੰਬਰ ਜੋੜਦਾ ਹੋਇਆ।
ਡਬਲ ਟੱਚ ਹੋ ਗਿਆ।
ਧੂਰੇ ਦੀਆਂ ਦੋ ਕਬੱਡੀਆਂ ਤੇ ਕਾਲਾ ਮਨੀਲਾ ਮੀਟੂ ਆਸਟ੍ਰੇਲੀਆ, ਉਹ ਕਹਿੰਦੇ ਵੀ 1100 ਹੋ ਗਿਆ, 1100 ਹੋ ਗਿਆ। ਗੇਜਾ ਵੀ ਆ ਗਿਆ ਕੈਨੇਡਾ ਵਾਲਾ ਪੁਲਿਸ ਵਾਲਾ, ਉਹ ਵੀ ਆ ਗਿਆ 11 ਦਾ, ਕਹਿੰਦਾ 11 ਦਾ 11।
ਗੇਜਾ ਧੁੰਨਸਾ ਵਾਲਾ ਪੁੱਜਿਆ ਹੋਇਆ, ਟਾਪ ਦੀ ਖੇਡ ਖੇਡਿਆ ਹੈ। ਇਧਰ ਜੱਗੀ ਭਲਵਾਨ ਦੀ ਟਾਪ ਦੀ ਟੀਮ ਬਣੀ ਹੋਈ ਹੈ। ਕੇਵਲ ਅਗਲੇ ਵਾਲੇ ਦੇ ਸੱਦੇ ਦੇ ਉੱਤੇ ਅਗਲੀ ਰੇਡ ਪਾਉਣ ਦੇ ਲਈ ਜੱਗੀ ਭਲਵਾਨ ਕਾਂਤੀ ਜੀ।
ਹਾਂ ਬਾਈ, ਗੇਜਾ ਕੈਨੇਡਾ ਤੇ ਕਾਲਾ ਮਨੀਲਾ ਕਹਿੰਦਾ ਵੀ ਭਲਵਾਨ ਦੀਆਂ ਦੋ ਕਬੱਡੀਆਂ ਦੇ 2200 ਰੁਪਏ।
2200 ਲੱਗ ਗਿਆ ਬਾਈ।
2200।
Double touch.
ਪਹਿਲੀ ਪੈ ਗਈ ਆ, ਪਹਿਲੀ ਪੈ ਗਈ ਆ, ਪਹਿਲੀ ਪੈ ਗਈ ਆ। ਸਾਡੇ ਬਾਰੇ ਮਨ ਵਿੱਚ ਰੱਖੀਂ ਨਾ ਭੁਲੇਖਾ, ਰੋਲ ਦਿੱਤੇ ਅਸੀਂ ਇੱਥੇ।
ਖਰੇ ਤੋਂ ਖਰੇ, ਰੋਲ ਦਿੱਤੇ ਇੱਥੇ ਅਸੀਂ ਖਰੇ ਤੋਂ ਖਰੇ। ਲੈ ਵੀ ਕਾਂਤੀ, ਉਹੀ ਰੇਡਰ ਹੈ ਜਿਹਨੇ ਇੱਕ ਸਾਲ ਕਮਾਲਪੁਰੇ ਵਿੱਚ ਰੇਡਾਂ ਪਾਈਆਂ ਸਨ, ਅਰਸ਼ ਚੋਹਲੇ ਵਰਗੇ ਟਾਈਮ ਨਾਲ।
ਲੈ ਬਈ ਜੁੜ ਜਾਓ, ਫਾਈਨਲ ਦੇ ਚੱਲੀ ਜਾਂਦੇ ਆ ਮੁਕਾਬਲੇ।
ਆਓ ਸਾਹਮਣੇ ਕਬੱਡੀ।
ਓਪਨ ਫਾਈਨਲ ਦੇ। ਦਿਉਣ ਵਰਸਸ ਨਾਭਾ। ਜੱਫਾ ਲੱਗਾ ਪਿਆ ਟੌਪ ਦਾ।
ਕਹਿੰਦਾ 1100 ਮੇਰੇ ਵੱਲੋਂ ਆ, ਪਰ ਕਹਿੰਦੇ ਰੇਸ਼ਮ ਨੇ ਜੱਫਾ ਲਾ ਕੇ ਬੱਲੇ ਬੱਲੇ ਕਰਾਤੀ ਹੈ, ਬੱਲੇ ਬੱਲੇ ਕਰਾਤੀ ਹੈ। ਮੌੜਾਂ ਵਾਲਾ ਜੱਗੀ ਭਲਵਾਨ ਆ ਚੱਲਿਆ, ਕਹਿੰਦੇ ਚੋਟੀ ਦਾ ਰੇਡਰ ਮੌੜਾਂ ਵਾਲਾ ਨਿੰਮਾ ਆ ਗਿਆ, ਨਿੰਮਾ।
ਨਿੰਮਾ ਮੌੜਾਂ ਵਾਲਾ, ਨਿੰਮਾ ਮੌੜਾਂ ਵਾਲਾ। ਹੋਲਡ ਹੈ ਜੀ, ਡਾਕਟਰ ਜੀ, ਹੋਲਡ ਹੈ।
ਲਾਈਵ ਵਧੀਆ ਚੱਲੀ ਜਾਂਦਾ ਬਾਈ।
ਲਓ ਸਾਹਮਣੇ ਮੌੜ ਨਾਭੇ ਵਾਲਾ ਭਰਾ ਸਾਡਾ ਕੇਵਲ ਪੰਚ ਕਹਿੰਦਾ ਵੀ ਆਪਣੀ ਯਾਰੀ ਪੁਗਾਉਣ ਦੇ ਲਈ ਅੱਜ ਕਹਿੰਦੇ ਜੱਗੀ ਭਲਵਾਨ ਪੁੱਜਿਆ ਹੋਇਆ ਹੈ।
ਉਹ ਲੈ ਗਿਆ ਬਾਈ ਨੰਬਰ।
ਆਹ ਹੋਲਡ ਵਾਲਾ ਪੁਆਇੰਟ ਸੀਗਾ ਜਿਹੜਾ, ਉਹ ਦਿਉਣ ਦੀ ਟੀਮ ਦਾ ਜੀ।
ਹਾਂਜੀ, ਬਹੁਤ ਧੰਨਵਾਦ ਆ ਸਾਡੇ ਮਿੱਤਰਾਂ ਦੇ। ਲਓ ਦਿਉਣ ਵਾਲਾ ਧੂਰਾ ਫੇਰ ਕਬੱਡੀ ਪਾਉਣ ਦੇ ਲਈ ਵਧਦਾ ਹੋਇਆ। ਇਧਰ ਪਾਸੇ ਬਾਈ ਗੱਗੀ ਜੇ ਜੱਫਾ ਨਾ ਹੋ ਗਏ ਤੇ ਬਾਈ ਕਾਲਾ ਮਨੀਲਾ ਕਹਿੰਦੇ ਵੀ ਮੇਰੇ ਵੱਲੋਂ 1100 ਹੋ ਗਏ। ਜੱਗੀ ਨੇ ਅਗਲੀ ਪਾਤੀ, ਉਹਨੂੰ 2200, ਪਰ ਇਧਰਲੇ ਪਾਸੇ, ਇਧਰਲੇ ਪਾਸੇ, ਇਧਰਲੇ ਪਾਸੇ ਆਓ। ਨੰਬਰ ਧੂਰਾ ਆਪਣੀ ਟੀਮ ਲਈ ਜੋੜਦਾ ਹੋਇਆ। ਮਾਣਾ ਆ ਗਿਆ ਗੁਰਪਿਆਰ, ਮਾਣਾ ਆ ਗਿਆ, ਚੱਕ ਲਾ ਮਾਈਕ।
ਲਓ ਸਾਹਮਣੇ ਖੇਡ ਮੈਦਾਨ ਦੇ ਵਿੱਚ।
ਫਾਈਨਲ ਦੇ ਮੈਚ ਹੋ ਰਿਹਾ ਬਾਈ ਓਪਨ ਦੇ, ਜਿੱਤ ਹਾਰ ਹੋਣੀ ਆ। ਦੇਖੋ ਬਣਦਾ ਕੀ ਆ ਇਹ। ਆਹਾ।
ਮੌੜਾਂ ਵਾਲੇ ਨੇ ਅੱਜ ਕੇਬਲ 5 ਦੀ ਯਾਰੀ ਪੁਗਾਤੀ ਹੈ, ਆਹ ਕੇਬਲ 5 ਦੀ ਯਾਰੀ ਪੁਗਾਤੀ ਹੈ।
ਕਹਿੰਦੇ ਵੀ ਅੱਜ ਸਾਡੇ ਵੀਰ ਕਾਲਾ ਮਨੀਲੇ ਵਾਲੇ ਦੀ ਨਾਨਕੇ ਪਿੰਡਾਂ ਦੀ ਟੀਮ ਖੇਡਦੀ ਹੈ ਤੇ ਨਾਨਕੇ ਪਿੰਡਾਂ ਦੇ ਵਿੱਚ ਉਹਨਾਂ ਦਾ ਰਿਸ਼ਤੇਦਾਰ ਖੇਡਦਾ ਹੈ, ਉਹਨਾਂ ਦਾ ਵੱਡਾ ਰਿਸ਼ਤੇਦਾਰ ਖੇਡਦਾ ਗੱਗੀ ਜੈਮਲ ਸਿੰਘ ਵਾਲਾ। ਬਹੁਤ ਧੰਨਵਾਦ ਕਰਦੇ ਆ। ਲੈ ਦਿਉਣ ਵਾਲਾ ਪੀਤਾ ਫੇਰ ਕਬੱਡੀ ਪਾਉਣ ਲਈ ਵਧਿਆ ਹੋਇਆ। ਫਾਈਨਲ ਮੈਚ ਗੁਰਪਿਆਰ ਗੇਜਾ ਕਹਿੰਦਾ ਜਿਹੜਾ ਦੋ ਜੱਫੇ ਲਾ ਦੂ 1100 ਮੇਰੇ ਵੱਲੋਂ ਕਰ ਦੇ, ਮੇਰੇ ਵੱਲੋਂ ਕਰ ਦੇ। ਆ ਪਾਈ ਹੋਈ ਕਬੱਡੀ ਪੀਤੇ ਦੀ, ਉਧਰਲੇ ਪਾਸੇ ਜਾਣ ਵਾਲਾ
ਸਾਡਾ ਸਾਹਮਣੇ ਜੱਫਾ।
ਆ ਬੱਲੇ ਬੱਲੇ, ਇੱਥੇ ਰੱਖ, ਇੱਥੇ ਰੱਖ, ਇੱਥੇ ਰੱਖ।
ਇਧਰ ਜਿੰਨੀ ਵੀ ਸਾਧ ਸੰਗਤ ਨੇ ਪਾਲੇ ਸਲਾਮੀ ਦੀ ਹੈਲਪ ਕੀਤੀ ਹੈ, ਸਾਰੀ ਸਾਧ ਸੰਗਤ ਦਾ ਬਹੁਤ ਬਹੁਤ ਧੰਨਵਾਦ ਹੈ। ਲਓ ਨਿੰਮਾ ਮੌੜਾਂ ਵਾਲਾ ਫੇਰ ਰੇਡ ਪਾਉਣ ਦੇ ਲਈ ਤਿਆਰ ਹੈ। ਉਧਰ ਮਿੰਟੂ ਆਸਟ੍ਰੇਲੀਆ ਜੀ, ਕਾਲਾ ਮਨੀਲਾ, ਸਾਰੇ NRI ਵੀਰਾਂ ਦਾ ਗਹਿ ਗਹਿ ਧੰਨਵਾਦ ਹੈ। ਕਮਲਪ੍ਰੀਤ ਆਸਟ੍ਰੇਲੀਆ, ਜਿਨ੍ਹਾਂ ਨੇ 75 ਕਿਲੋ ਕਬੱਡੀ ਦੇ ਪ੍ਰਾਈਜ਼ ਦਿੱਤੇ ਹੈ, ਵੱਡਾ ਧੰਨਵਾਦ ਸਾਰੇ NRI ਭਰਾਵਾਂ ਦਾ। ਲਓ ਸਾਹਮਣੇ ਖੇਡ ਗਰਾਊਂਡ ਦੇ ਵਿੱਚ ਬੌੜ ਨਾਭੇ ਵਾਲਾ, ਬੌੜ
ਇੱਥੇ, ਇੱਥੇ, ਆਓ ਚੱਕ, ਆਓ ਚੱਕ, ਆਓ ਚੱਕ। ਓਏ ਅਗਲੇ ਵਾਲਾ ਕੀ ਹਾਲ ਚਾਲ?
Live chat, welcome.
Okay ਰਿਪੋਰਟਾਂ, ਓਕੇ ਰਿਪੋਰਟਾਂ। ਆਹ ਜਾਣ ਵਾਲੇ ਧੂਰੇ ਦੀ ਫੇਰ ਕਬੱਡੀ ਤੇ ਨੰਬਰ ਕਹਿੰਦੇ ਆਪਣੀ ਟੀਮ ਲਈ ਜੋੜਦਾ ਹੋਇਆ। ਮਾਣੇ ਦੀ ਫੇਰ ਕਬੱਡੀ ਪੈਂਦੀ ਹੈ।
ਮਾਣੇ ਦੀ ਫੇਰ ਕਬੱਡੀ ਪੈਂਦੀ ਹੈ। ਲੈ ਵੀ ਕਾਂਤੀ ਭਾਈ ਹਰਬੰਸ ਸਿੰਘ ਗਾਗੋਵਾਲ ਕੇਬਲ 5।
ਕਲੀਅਰ ਚੱਲੀ ਜਾਂਦਾ ਲਾਈਵ ਬਾਈ, ਕਮੈਂਟ ਕਰ ਦਿਓ।
ਕਿਹੋ ਜਿਹੀਆਂ ਟੀਮਾਂ ਬਣਨਗੀਆਂ, ਕਿਹੋ ਜਿਹੇ ਪਲੇਅਰ ਆਉਣਗੇ।
ਆਹ ਕੀ ਹੋ ਗਿਆ ਦੁਬਾਰੇ?
ਮੇਲਾ ਟਾਪ ਦਾ ਹੋ ਗਿਆ, ਕਰੋੜ ਪਿੰਡ ਵਾਲਾ ਦਾ ਮੇਲਾ ਕਾਂਤੀ ਜੀ।
ਉਹ ਭੱਜ ਗਿਆ ਬਾਈ।
ਹੋ ਗਿਆ, ਸਿਰੇ ਦਾ ਹੋ ਗਿਆ, ਸਿਰੇ ਦਾ ਹੋ ਗਿਆ। ਜੇ ਗੱਗੀ ਜੱਫਾ ਲਾਊਗਾ ਸਾਡਾ ਵੀਰ ਕਾਲਾ ਮਨੀਲਾ ਮਿੰਟੂ ਆਸਟ੍ਰੇਲੀਆ, ਉਹ ਕਹਿੰਦਾ 2100 ਕਰ ਦੇ। ਮੌੜ ਵਾਲਾ ਜੱਗੀ ਤੇਰੀ ਇੱਕ ਰਹਿੰਦੀ ਆ 2200 ਵਾਲੀ, ਉਹ ਵੀ ਪਾ ਦੀਂ, ਉਹ ਵੀ ਪਾ ਦੀਂ।
ਸਾਡੇ ਭਰਾ ਨੇ ਹੈਪੀ ਸੇਖੋਂ ਜੀ ਦਲੇਰ ਸਿੰਘ ਵਾਲੇ ਤੋਂ, ਜਿਨ੍ਹਾਂ ਦੀ ਯਾਰੀ ਹੈ ਕੇਬਲ 5 ਹੋਣਾਂ ਦੇ ਨਾਲ। ਹੈਪੀ ਸੇਖੋਂ ਵੀਰਾ
ਹਾਂ ਹਾਂ ਹਾਂ।
ਅਗਲੇ ਸਾਲ ਕੇਬਲ ਬਾਈ ਜਿੰਨੇ ਦੀ ਭਰਤੀ ਕਹੂ, ਜਿਹੜਾ ਵੀ ਪ੍ਰਾਈਜ਼ ਕਹੂ, ਆਪਣੇ ਵੱਲੋਂ ਦੇ ਦਿਆਂਗੇ। ਹੈਪੀ ਸੇਖੋਂ ਵੀਰਾ ਸਾਡਾ, ਹੋਇਆ, ਵੱਡਾ ਧੰਨਵਾਦ ਹੈ, ਜਿਹਦੀ ਯਾਰੀ ਹੈ ਕੇਬਲ ਹੋਣਾਂ ਦੇ ਨਾਲ।
ਤੇਰੀ ਕੋਲੇ ਜੱਫਾ ਲੱਗ ਗਿਆ ਨਾ।
ਮਾਣਾ ਕਬੱਡੀ ਪਾ ਰਿਹਾ ਹੈ।
Double touch.
ਵਾਲਾ ਮਾਣਾ ਰੇਡ ਪਾਉਣ ਦੇ ਲਈ ਵਧਿਆ ਹੋਇਆ ਹੈ।
ਮਾਣਾ ਨੰਬਰ ਆਪਣੀ ਟੀਮ ਦੇ ਲਈ ਜੋੜਦਾ ਹੋਇਆ, ਮੇਰੇ ਮਿੱਤਰੋ, ਕੰਗ ਦਾ ਵਾਧਾ ਕਰਦਾ ਹੋਇਆ। ਚੋਟੀ ਦਾ ਮੈਚ ਹੈ, ਉਧਰਲੇ ਪਾਸੇ ਹਰ ਇੱਕ ਬੰਦਾ ਚਾਹੁੰਦਾ ਮੈਂ ਜਿੱਤਾਂ, ਮੈਂ ਜਿੱਤਾਂ। ਆਹ ਦੇਖ, ਮੌੜ ਵਾਲਾ ਜੱਗੀ ਭਲਵਾਨ ਵੀ ਮੁੜਕੋ ਮੁੜਕੀ ਹੋਇਆ ਪਿਆ। ਧੂਰੀ ਨੇ ਦੋ ਸਬਲ ਪਾਤੀਆਂ ਤੇ ਕਹਿੰਦੇ ਵੀ ਨੌਜਵਾਨ ਨਿੰਮੇ ਨੇ ਸਬਲ ਪਾਤੀਆਂ। ਆਹ ਇੱਕ ਪਾਸੇ ਮੌੜ ਨਾਭਾ, ਦੂਜੇ ਪਾਸੇ ਦਿਉਣ ਹੈ। ਚੋਟੀ ਦਾ ਮੈਚ ਹੈ। ਪਾਓ ਕਬੱਡੀ, ਪਾਓ ਕਬੱਡੀ, ਪਾਓ ਕਬੱਡੀ, ਪਾਓ ਕਬੱਡੀ। ਆਹ ਕਬੱਡੀ ਪਾਓ, ਕਬੱਡੀ ਪਾਓ, ਕਬੱਡੀ ਪਾਓ। ਬਗਾਨੇ ਪੁੱਤ ਠੀਕੀ ਜਾਂਦੇ ਆ।
ਲੈ ਵੀ ਆਪਣਾ ਕਾਂਤੀ, ਸਾਰਾ ਸੀਜ਼ਨ ਹੋ ਗਿਆ ਕਬੱਡੀ ਚੱਲਦੀ ਨੂੰ, ਨਵੰਬਰ, ਦਸੰਬਰ, ਜਨਵਰੀ, ਫਰਵਰੀ ਮਹੀਨਾ ਚੱਲਦਾ ਹੈ। ਅੱਜ ਪਹਿਲੀ ਵਾਰੀ ਦੇਖਿਆ ਵੀ ਗਰਾਊਂਡ ਦੇ ਦੁਆਲੇ ਫਾਈਨਲ ਮੈਚ ਦੇ ਵਿੱਚ ਖੇਡ ਪ੍ਰੇਮੀ ਖੜੇ ਆ ਗਾਂਧੀ ਜੀ ਸਾਰੇ ਸੀਜ਼ਨ ਦੇ ਵਿੱਚ, ਨਹੀਂ ਤਾਂ ਥੋੜੇ ਦਰਸ਼ਕ ਰਹਿ ਜਾਂਦੇ ਆ, ਕਈ ਥਾਵਾਂ ਤੇ ਤਾਂ ਕੱਲਾ ਜਾਲ ਹੀ ਰਹਿ ਜਾਂਦਾ ਹੈ। ਪਰ ਅੱਜ ਅਗਲੇ ਦੇ ਵਿੱਚ ਅੱਜ ਪਹਿਲੀ ਵਾਰ ਹੋਇਆ ਸਾਰੇ ਸੀਜ਼ਨ ਦੇ ਵਿੱਚ ਵੀ ਇੰਨੇ ਖੇਡ ਪ੍ਰੇਮੀ ਖੜੇ ਆ ਗਰਾਊਂਡ ਦੇ ਦੁਆਲੇ, ਫਾਈਨਲ ਮੁਕਾਬਲਾ ਚੱਲਦਾ ਹੈ ਮੌੜ ਨਾਭੇ ਤੇ ਦਿਉਣ ਦਾ। ਆਓ ਸਾਹਮਣੇ ਧੂਰਾ ਦਿਉਣ ਵਾਲਾ ਰੇਡ ਪਾਉਣ ਦੇ ਲਈ ਤਿਆਰ ਹੈ।
ਹਾਂ, ਧੂਰਾ ਦਿਉਣ ਵਾਲਾ ਕਹਿੰਦੇ ਵੀ 2100 ਰੁਪਇਆ ਕਾਲਾ ਮਨੀਲਾ ਮੀਟੂ ਆਸਟ੍ਰੇਲੀਆ ਮਨਦੀਪ ਵਰਗੇ ਬਾਈ ਕਹਿੰਦੇ ਸਾਡੇ ਵੱਲੋਂ ਹੋਊਗਾ ਜੇ ਗੱਗੀ ਜੱਫਾ ਲਾਊਗਾ। ਪਰ ਆਓ ਚੱਲਿਆ, ਆਓ ਚੱਲਿਆ 2200 ਦੀ ਜੱਗੀ ਦੀ, 2200 ਦੀ ਜੱਗੀ ਦੀ ਕਬੱਡੀ।
ਕਾਂਤੀ।
ਗੇਜਾ ਭਰਸਾ ਕੈਨੇਡਾ ਤੇ ਬਾਈ ਕਾਲਾ ਮਨੀਲਾ ਵੱਲੋਂ 2200 ਦੀ ਦੂਜੀ ਕਬੱਡੀ ਆ। ਇਹ 2200 ਦੀ, 2200 ਦੀ, 2200 ਦੀ। ਇਹ ਬੱਲੇ ਬੱਲੇ ਬੱਲੇ, ਇੱਥੇ, ਇੱਥੇ, ਇੱਥੇ।
ਭੱਜ ਗਿਆ।
ਇੱਥੇ।
2200 ਲੈ ਗਿਆ, 2200। ਮੁੜਕਾ ਆਇਆ ਪਿਆ।
ਕਿ ਛੱਡ ਸਾਡੇ ਏਰੀਏ ਦਾ ਚੱਕਰ ਕੁਰੇ, ਜਿਹਦਾ ਮੁੱਲ ਨਹੀਂ ਕੋਈ ਹੋਣੀ ਉਹ ਟੱਕਰ ਕੁਰੇ, ਜਿਹਦਾ ਮੁੱਲ ਨਹੀਂ ਕੋਈ ਹੋਣੀ ਉਹ ਟੱਕਰ ਕੁਰੇ। ਆਓ ਸਾਹਮਣੇ ਪੀਤਾ ਦਿਉਣ ਵਾਲਾ ਕਬੱਡੀ ਪਾਉਣ ਦੇ ਲਈ ਵਧਿਆ ਹੋਇਆ ਹੈ। ਚਾਰ ਜਾਫੀ ਤਿਆਰ ਹੈ, ਰੇਸ਼ਮ ਮੌੜਾਂ ਵਾਲਾ ਹੈ।
ਉਧਰ ਬਾਈ ਕਾਲਾ ਮਨੀਲਾ ਕਹਿੰਦਾ 3100 ਗੱਗੀ ਨੂੰ ਹੋਊਗਾ, 3100 ਗੱਗੀ ਨੂੰ ਹੋਊਗਾ। ਪਰ ਦੂਜੇ ਪਾਸੇ ਦਿਉਣ ਦਾ ਪੀਤਾ, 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 ਟੱਕਰ, ਟੱਕਰ, ਟੱਕਰ।
ਇਹ ਆ।
ਆ ਟੱਕਰ, ਆ ਬੱਲੇ ਬੱਲੇ ਬੱਲੇ, ਆ
ਉਹ ਲੈ ਗਿਆ ਨੰਬਰ।
ਪਿਛਲੀ ਵਾਰ
ਹਾਂ।
ਆ ਰੇਡ ਤੇ 1100 ਰੁਪਇਆ ਸਾਡਾ ਵੀਰ ਕਾਲਾ ਮਨੀਲਾ ਮਿੰਟੂ ਆਸਟ੍ਰੇਲੀਆ ਵੱਲੋਂ ਪਾਈ ਹੋਈ ਕਬੱਡੀ। ਲੈ ਵੀ ਨੌਜਵਾਨ ਤਿਆਰ ਆ, ਆਇਆ ਫਿਰ।
ਲਓ ਸਾਹਮਣੇ ਮਾਣਾ, ਮਾਣਾ ਮੌੜਾਂ ਵਾਲਾ, ਫਾਈਨਲ ਮੈਚ ਪੰਮਾ ਜੀ ਸਮਾਪਤ ਹੈ।
ਇੰਨਾ ਛੇਤੀ?
ਹੋਰ।
ਵਾਹ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਮੌੜ ਨਾਭਾ ਫਸਟ,
ਦਿਉਣ ਸੈਕਿੰਡ।
ਦਿਉਣ ਵਾਲੇ ਸੈਕਿੰਡ ਬਾਈ, ਮੌੜ ਨਾਭਾ ਫਸਟ ਹੋ ਗਏ।
ਦੋਨੇ ਟੀਮਾਂ ਦੇ ਨਾਮ ਪਲੇਅਰ ਜਿਹੜੇ ਉਹਨਾਂ ਦੇ ਉੱਤੇ ਪਏ ਲੱਗੇ ਸੀ ਲੈ ਜਾਓ।
ਜੱਗੀ ਭਲਵਾਨ ਕੇ ਜਿੱਤ ਗਏ ਨਾ।
ਭਾਈ।
ਮੈਚ ਵਧੀਆ ਲੱਗਾ ਬਾਈ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਓ। ਧੰਨਵਾਦ।
ਤੇ ਮੌੜ ਭਲਵਾਨ ਲੈ ਦੇ 1100।